ਦੋਸਤੋ, ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਟਿਊਸ਼ਨ ਟੀਚਰ ਦਾ 13 ਸਾਲਾਂ ਦੇ ਨਾਬਾਲਗ ਬੱਚੇ ਦੇ ਉੱਪਰ ਦਿਲ ਆ ਜਾਂਦਾ ਹੈ, ਤਾਂ ਬਾਅਦ ਵਿੱਚ ਜਿਹੜੀ ਟਿਊਸ਼ਨ ਮੈਡਮ ਹੁੰਦੀ ਆ ਤੇ ਉਹ ਬੱਚਾ ਹੁੰਦਾ ਹੈ, ਦੋਨੋਂ ਅਚਾਨਕ ਲਾਪਤਾ ਹੋ ਜਾਂਦੇ ਆ। ਤਾਂ ਇਹਦੇ ਬਾਰੇ ਵੱਡੇ ਖੁਲਾਸੇ ਨਿਕਲੇ ਆ ਕਿ ਜਿਹੜਾ ਬੱਚਾ ਹੈ, ਉਹਦੇ ਪੀੜਤ ਪਰਿਵਾਰ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜਾ ਉਹਨਾਂ ਦਾ ਬੱਚਾ ਹੈ ਅਚਾਨਕ ਲਾਪਤਾ ਹੋ ਗਿਆ ਹੈ, ਤਾਂ ਉਹਨਾਂ ਨੂੰ ਆਪਣੇ ਜਿਹੜੀ ਟਿਊਸ਼ਨ ਟੀਚਰ ਮੈਡਮ ਆ ਉਹਦੇ ਉੱਪਰ ਜਿਹੜਾ ਸ਼ੱਕ ਹੋਇਆ। ਉਹਨਾਂ ਨੇ ਫਿਰ ਪੁਲਿਸ ਸਟੇਸ਼ਨ ਜਾ ਕੇ ਜਿਹੜੀ ਟਿਊਸ਼ਨ ਟੀਚਰ ਤੇ ਆਪਣੇ ਬੱਚੇ ਦੇ ਲਾਪਤਾ ਹੋਣ ਦੀ ਜਿਹੜੀ FIR ਦਰਜ ਕਰਵਾਈ ਆ। ਤਾਂ ਇਹਦੇ ਉੱਪਰ ਬਹੁਤ ਵੱਡੇ ਜਿਹੜੇ ਖੁਲਾਸੇ ਨਿਕਲ ਕੇ ਸਾਹਮਣੇ ਆਏ ਆ। ਜਿਹੜਾ ਪੀੜਤ ਪਰਿਵਾਰ ਆ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਇਹ ਦੱਸਿਆ ਕਿ ਜਿਹੜੀ ਟਿਊਸ਼ਨ ਮੈਡਮ ਆ ਉਹ ਜਿਹੜੀ ਆ ਅਸੀਂ ਜਿਹੜੀ ਦੂਜੀ ਮੰਜ਼ਿਲ 'ਤੇ ਰਹਿੰਦੇ ਸੀ ਅਤੇ ਜਿਹੜੀ ਟਿਊਸ਼ਨ ਟੀਚਰ ਆ ਉਹ ਤੀਜੀ ਮੰਜ਼ਿਲ 'ਤੇ ਰਹਿੰਦੀ ਸੀ। ਤਾਂ 3 ਸਾਲ ਹੋ ਗਏ ਸੀ ਕਿ ਜਿਹੜਾ ਸਾਡਾ ਬੱਚਾ ਉਹ ਮੈਡਮ ਕੋਲੇ ਪੜ੍ਹਨ ਜਾਂਦਾ ਸੀ, ਤਾਂ ਅਚਾਨਕ ਜਿਹੜਾ ਸਾਡਾ ਬੱਚਾ ਏ ਉਹ ਲਾਪਤਾ ਹੋ ਗਿਆ ਏ। ਤਾਂ ਬਾਅਦ ਵਿੱਚ ਜਦੋਂ ਉਹਨਾਂ ਨੇ ਮੈਡਮ ਦੇ ਘਰ ਜਾ ਕੇ ਦੇਖਿਆ ਤਾਂ ਮੈਡਮ ਵੀ ਉਸ ਘਰ ਵਿੱਚ ਨਹੀਂ ਹੁੰਦੀ, ਉਸ ਘਰ ਨੂੰ ਵੀ ਜਿਹੜਾ ਤਾਲਾ ਲੱਗਿਆ ਹੁੰਦਾ ਏ। ਤਾਂ ਬਾਅਦ ਵਿੱਚ ਜਿਹੜੀ ਉਹ ਮੈਡਮ ਹੁੰਦੀ ਆ ਅਤੇ ਉਹ ਬੱਚਾ ਹੁੰਦਾ ਏ, ਘਰੋਂ ਭੱਜ ਜਾਂਦੇ ਆ। ਤਾਂ ਉਹ ਬਹੁਤ ਜਗ੍ਹਾ 'ਤੇ ਜਾ ਕੇ ਘੁੰਮਦੇ ਆ, ਘੁੰਮਦੇ ਫਿਰਦੇ ਆ ਅਤੇ ਬਾਅਦ ਵਿੱਚ ਜਦੋਂ ਪੀੜਤ ਪਰਿਵਾਰ ਉਹਨਾਂ ਦੋਨਾਂ ਦੇ ਖਿਲਾਫ ਜਿਹੜੀ FIR ਦਰਜ ਕਰਵਾਉਂਦਾ ਹੈ, ਤਾਂ ਪੁਲਿਸ ਦੋਨਾਂ ਨੂੰ ਲੱਭਣ ਦੇ ਲਈ ਜਿਹੜੀ ਹੈ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਆ। ਤਾਂ ਪਹਿਲਾਂ ਪੁਲਿਸ ਵਾਲਿਆਂ ਨੇ ਇਹ ਦੱਸਿਆ ਕਿ ਜਿਹੜੀ ਉਹ ਮਹਿਲਾ ਮੈਡਮ ਆ, ਜਿਹੜੀ ਟੀਚਰ ਆ, ਪਹਿਲਾਂ ਤਾਂ ਉਹ ਅਹਿਮਦਾਬਾਦ ਗਏ ਬੱਚੇ ਦੇ ਨਾਲ, ਫਿਰ ਉਹ ਵਰਿੰਦਾਵਨ ਗਏ, ਫਿਰ ਜੈਪੁਰ ਗਏ। ਤਾਂ ਬਾਅਦ ਵਿੱਚ ਬਹੁਤ ਅਜਿਹੀਆਂ ਜਗ੍ਹਾ 'ਤੇ ਉਹ ਦੋਨੇ ਜਾਣੇ ਗਏ ਵੀ ਆ, ਉੱਥੇ ਘੁੰਮੇ ਫਿਰੇ ਵੀ ਆ। ਤਾਂ ਬਾਅਦ ਵਿੱਚ ਜਿੱਥੇ ਜਿੱਥੇ ਉਹ ਰੁਕੇ ਸੀ, ਉੱਥੇ ਹੀ ਹੋਟਲ ਦੇ ਵਿੱਚ ਜਿਹੜੀ ਉਹ ਮੈਡਮ ਆ ਉਸ ਬੱਚੇ ਦੇ ਨਾਲ ਜਿਹੜੇ ਸੰਬੰਧ ਬਣਾਏ ਆ। ਤਾਂ ਬਾਅਦ ਵਿੱਚ ਜਦੋਂ ਪੁਲਿਸ ਨੇ ਉਹਨਾਂ ਨੂੰ ਲੱਭਣ ਦੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਤਾਂ ਫਿਰ ਉਹਨਾਂ ਨੇ ਇਹ ਦੱਸਿਆ ਕਿ ਜਿਹੜੀ ਉਹ ਮੈਡਮ ਆ ਅਤੇ ਬੱਚਾ ਇੱਕ ਨਿੱਜੀ ਬੱਸ ਦੇ ਉੱਪਰ ਜਿਹੜਾ ਸਵਾਰ ਹੋ ਰਹੇ ਸੀ ਦਿੱਲੀ ਦੇ ਵਿੱਚ, ਉਹ ਦੋਨੇ ਜਿਹੜੇ ਜਾਂਦੇ ਜਾ ਰਹੇ ਸੀ। ਤਾਂ ਅਚਾਨਕ ਅਸੀਂ ਜਦੋਂ ਉੱਥੇ ਗਏ ਤਾਂ ਸਾਨੂੰ ਉਹ ਮੈਡਮ ਅਤੇ ਬੱਚਾ ਉੱਥੇ ਮਿਲਿਆ, ਦਿੱਲੀ ਨੂੰ ਜਾ ਰਹੇ ਸੀ ਤਾਂ ਅਚਾਨਕ ਉਹ ਸਾਨੂੰ ਉੱਥੇ ਮਿਲੇ ਬੱਸ ਚੜ੍ਹਦੇ। ਤਾਂ ਫਿਰ ਬਾਅਦ ਵਿੱਚ ਪੁਲਿਸ ਨੇ ਉਸ ਟੀਚਰ ਨੂੰ ਅਤੇ ਬੱਚੇ ਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਵਿੱਚ ਲੈ ਆਏ। ਤਾਂ ਬਾਅਦ ਵਿੱਚ ਪੀੜਤ ਪਰਿਵਾਰ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਕਿ ਜਿਹੜੀ ਉਹ ਮੈਡਮ ਆ ਉਸ ਨੂੰ ਅਤੇ ਤੁਹਾਡੇ ਬੱਚੇ ਦੀ ਅਸੀਂ ਭਾਲ ਕਰ ਲਈ ਆ, ਉਹਨਾਂ ਨੂੰ ਅਸੀਂ ਫੜ ਕੇ ਹੁਣ ਪੁਲਿਸ ਸਟੇਸ਼ਨ ਲੈ ਆਏ ਆ। ਤਾਂ ਬਾਅਦ ਵਿੱਚ ਪੁਲਿਸ ਨੇ ਜਿਹੜੀ ਉਹ ਟੀਚਰ ਆ ਉਹਦੇ ਉੱਪਰ ਜਿਹੜੇ ਆ FIR ਦਰਜ ਕੀਤੀ ਆ, ਦੋ FIR ਦਰਜ ਕੀਤੀਆਂ ਨੇ। ਪਹਿਲੀ ਤਾਂ FIR ਇਹ ਦਰਜ ਕੀਤੀ ਆ ਕਿ ਉਹ ਬੱਚੇ ਨੂੰ ਲੈ ਕੇ ਭੱਜ ਗਈ ਆ, ਲਾਪਤਾ ਹੋ ਗਈ ਸੀ, ਤੇ ਦੂਜੀ ਉਹਦੇ ਤੇ ਇਹ FIR ਦਰਜ ਕੀਤੀ ਆ ਕਿ ਉਸਨੇ ਇੱਕ ਛੋਟੇ ਬੱਚੇ ਦੇ ਨਾਲ ਜਿਹੜੇ ਆ ਸੰਬੰਧ ਬਣਾਏ ਆ, ਉਸ ਬੱਚੇ ਦਾ ਸ਼ੋਸ਼ਣ ਕੀਤਾ ਗਿਆ ਹੈ। ਤਾਂ ਬਹੁਤ ਹੀ ਜਿਹੜੀ ਹੈ ਸ਼ਰਮਸ਼ਾਰ ਕਰਨ ਵਾਲੀ ਖਬਰ ਆ ਰਹੀ ਆ ਕਿ ਆਪਾਂ ਤਾਂ ਜਿਹੜੇ ਆਪਣੇ ਟੀਚਰ ਹੁੰਦੇ ਆ, ਸਾਰੇ ਟੀਚਰਾਂ ਨੂੰ ਬੱਚੇ ਹੁੰਦੇ ਆ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਹੁੰਦੇ ਆ, ਟੀਚਰ ਨੂੰ ਇੱਕ ਗੁਰੂ ਸਮਝਦੇ ਆ, ਤਾਂ ਉਹ ਸੋਚਦੇ ਆ ਕਿ ਜਿਹੜੇ ਗੁਰੂ ਹੁੰਦੇ ਆ, ਟੀਚਰ ਹੁੰਦੇ ਆ, ਇੱਕ ਗੁਰੂ ਦਾ ਰੂਪ ਹੁੰਦੇ ਆ, ਕਿਉਂਕਿ ਸਾਨੂੰ ਉਹਨਾਂ ਤੋਂ ਬਹੁਤ ਜ਼ਿਆਦਾ ਜਿਹੜੀਆਂ ਨੌਲੇਜ ਮਿਲਦੀ ਆ, ਸਿੱਖਿਆ ਮਿਲਦੀ ਆ। ਪਰ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਸਾਰੇ ਪਰਿਵਾਰਕ ਮੈਂਬਰਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲਣ ਲੱਗ ਜਾਂਦੀ ਆ ਤੇ ਘਰਦਿਆਂ ਦੇ ਦਿਮਾਗ ਦੇ ਵਿੱਚ ਇਹ ਵੀ ਹੁਣ ਗੱਲ ਆ ਸਕਦੀ ਆ ਕਿ ਜੇਕਰ ਟੀਚਰ ਹੀ ਬੱਚੇ ਦੇ ਨਾਲ ਇੱਦਾਂ ਦੇ ਕੰਮ ਕਰਨ ਲੱਗ ਗਿਆ ਤਾਂ ਅਸੀਂ ਹੁਣ ਬੱਚੇ ਨੂੰ ਕਿਵੇਂ ਅਸੀਂ ਸਕੂਲ ਭੇਜੀਏ ਜਾਂ ਕਿਵੇਂ ਅਸੀਂ ਟਿਊਸ਼ਨ ਭੇਜੀਏ। ਅਚਾਨਕ ਜਿਹੜੀਆਂ ਸਕੂਲ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਆਉਂਦੀਆਂ ਸੀ, ਸੁਣੀਆਂ ਵੀ ਸੀ ਕਿ ਜਿਹੜਾ ਸਕੂਲ ਟੀਚਰ ਹੁੰਦਾ ਏ ਬੱਚਿਆਂ ਦੇ ਨਾਲ ਗਲਤ ਹਰਕਤਾਂ ਕਰਦਾ ਏ, ਉਹਨਾਂ ਦੇ ਨਾਲ ਗਲਤ ਹਰਕਤਾਂ ਕਰਦਾ ਤੇ ਉਹਨਾਂ ਨੂੰ ਛੇੜਛਾੜ ਵੀ ਕਰਦਾ ਏ। ਪਰ ਆਹ ਇੱਕ ਹੈਰਾਨ ਕਰਨ ਵਾਲੀ ਖਬਰ ਆ ਕਿ ਇੱਕ ਟਿਊਸ਼ਨ ਟੀਚਰ ਜਿਹੜੀ ਮੈਡਮ ਆ, ਉਹਨੇ 13 ਸਾਲਾਂ ਨਾਬਾਲਗ ਦੇ ਨਾਲ ਜਿਹੜਾ ਸੰਬੰਧ ਬਣਾਏ ਆ, ਉਹਦਾ ਸ਼ੋਸ਼ਣ ਕੀਤਾ। ਤਾਂ ਉਦੋਂ ਆਪਾਂ ਇੱਦਾਂ ਸੋਚਦੇ ਸੀ, ਕਹਿੰਦੇ ਸੀ ਕਿ ਜਿਹੜੇ ਅਕਸਰ ਜਿਹੜੇ ਟੀਚਰ ਹੁੰਦੇ ਆ, ਸਰ ਹੁੰਦੇ ਆ, ਉਹ ਇੱਦਾਂ ਦੇ ਹੁੰਦੇ ਆ। ਪਰ ਹੁਣ ਤਾਂ ਆਪਾਂ ਕਿਸੇ ਦੇ ਉੱਪਰ ਕਦੇ ਵੀ ਅੱਖ ਬੰਦ ਕਰਕੇ ਯਕੀਨ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨੂੰ ਕਿਸੇ ਦੇ ਮਨ ਦਾ ਕੁਛ ਵੀ ਨਹੀਂ ਪਤਾ ਹੁੰਦਾ। ਕਿਉਂਕਿ ਕਹਿੰਦੇ ਹੁੰਦੇ ਨਾ, ਹਾਥੀ ਦੇ ਦੰਦ ਜਿਹੜੇ ਦਿਖਾਉਣ ਵਾਲੇ ਹੋਰ ਹੁੰਦੇ ਅਤੇ ਖਾਣ ਵਾਲੇ ਹੋਰ ਹੁੰਦੇ ਆ। ਇਹ ਗੱਲ ਇਹ ਸੱਚੀ ਇਸ ਖਬਰ ਦੇ ਉੱਪਰ ਢੁਕਦੀ ਆ ਕਿ ਆਪਾਂ ਨੂੰ ਹਰ ਇੱਕ ਦੇ ਉੱਪਰ ਯਕੀਨ ਨਹੀਂ ਕਰਨਾ ਚਾਹੀਦਾ। ਤਾਂ ਹੁਣ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉਹ ਇਹ ਸੋਚਦੇ ਹੋਣਗੇ ਕਿ ਜੇਕਰ ਅਸੀਂ ਬੱਚਿਆਂ ਨੂੰ ਸਕੂਲ ਭੇਜਾਂਗੇ ਜਾਂ ਟਿਊਸ਼ਨ ਭੇਜਾਂਗੇ ਤਾਂ ਉਹਨਾਂ ਨੂੰ ਅਸੀਂ ਇਕੱਲੇ ਨਹੀਂ ਭੇਜਾਂਗੇ, ਕਿਉਂਕਿ ਹੁਣ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਬਹੁਤ ਹੀ ਖਰਾਬ ਚੱਲ ਰਿਹਾ ਹੈ। ਕਿਸੇ ਦੇ ਉੱਪਰ ਕਦੇ ਵੀ ਆਪਾਂ ਅੱਖ ਬੰਦ ਕਰਕੇ ਯਕੀਨ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨੂੰ ਕਿਸੇ ਦੇ ਮਨ ਦਾ ਕੋਈ ਵੀ ਭੇਤ ਨਹੀਂ ਹੁੰਦਾ ਵੀ ਸਾਹਮਣੇ ਵਾਲੇ ਬੰਦੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਹੈ। ਤਾਂ ਇਹ ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਟਿਊਸ਼ਨ ਟੀਚਰ ਦਾ ਹੀ 13 ਸਾਲਾਂ ਦੇ ਬੱਚੇ ਦੇ ਉੱਪਰ ਦਿਲ ਆ ਜਾਂਦਾ ਤੇ ਬਾਅਦ ਵਿੱਚ ਉਹ ਬੱਚੇ ਨੂੰ ਲੈ ਕੇ ਭੱਜ ਜਾਂਦੀ ਹੈ, ਲਾਪਤਾ ਹੋ ਜਾਂਦੀ ਹੈ ਤੇ ਵੱਖ-ਵੱਖ ਜਗ੍ਹਾ ਤੇ ਉਹ ਬੱਚੇ ਨੂੰ ਲੈ ਕੇ ਜਾਂਦੀ ਹੈ। ਜਿੱਥੇ ਜਿੱਥੇ ਵੀ ਲੈ ਕੇ ਜਾਂਦੀ ਸੀ, ਹੋਟਲਾਂ ਦੇ ਵਿੱਚ ਉਸ ਦੇ ਨਾਲ ਜਿਹੜਾ ਸ਼ੋਸ਼ਣ ਕਰਦੀ ਸੀ, ਸੰਬੰਧ ਬਣਾਉਂਦੀ ਸੀ। ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।